ਆ ਤਾਂ ਉਹ ਗੱਲ ਹੋ ਗਈ, ਅਖੇ ਪੁੱਠਾ ਪੰਗਾ ਲੈ ਲਿਆ ਬੱਲੀਏ, ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। ਤੇ ਇਹੀ ਗੱਲ ਹੀ ਹੁਣ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨਾਲ ਬਣੀ ਹੈ, ਕਿਉਂਕਿ ਮਨੋਹਰ ਲਾਲ ਖੱਟਰ ਜਿਹੜੇ ਹੁਣ ਕੇਂਦਰੀ ਮੰਤਰੀ ਨੇ, ਉਹਨਾਂ ਨੇ ਕਿਸਾਨਾਂ ਦੇ ਨਾਲ ਸਿੱਧਾ ਪੇਚਾ ਪਾ ਲਿਆ, ਸਿੱਧਾ ਪੰਗਾ ਪਾ ਲਿਆ, ਕਿਉਂਕਿ ਕਿਸਾਨਾਂ ਨੂੰ ਉਹਨਾਂ ਨੇ ਅੱਜ ਇੱਕ ਬਹੁਤ ਵੱਡੀ ਗੱਲ ਬੋਲ ਦਿੱਤੀ ਹੈ। ਕੀ ਬੋਲਿਆ, ਗੌਰ ਨਾਲ ਸੁਣਿਓ, ਆਪਣਾ ਕਮੈਂਟ ਜ਼ਰੂਰ ਲਿਖਿਓ, ਠੀਕ ਬੋਲਿਆ ਕਿ ਗਲਤ ਬੋਲਿਆ। Ex CM Manohar Lal Khattar ਕਹਿੰਦੇ, ਇਹ ਕਿਸਾਨ ਨਹੀਂ ਗੇ ਜਿਹੜੇ ਸ਼ੰਭੂ ਬਾਰਡਰ ਤੇ ਉੱਪਰ ਬੈਠੇ ਨੇ, ਜਿਹੜੇ ਦਿੱਲੀ ਜਾਣਾ ਚਾਹੁੰਦੇ ਨੇ, ਕਹਿੰਦਾ ਇਹ ਹੁੱਲੜਬਾਜ਼ ਨੇ। ਤੇ ਮਨੋਹਰ ਲਾਲ ਖੱਟਰ, ਹਰਿਆਣਾ ਦਾ ਮੁੱਖ ਮੰਤਰੀ ਸਾਬਕਾ, ਕਹਿੰਦਾ ਬਈ, ਕਹਿੰਦਾ ਪਹਿਲਾਂ ਵੀ ਦਿੱਲੀ ਜਾ ਕੇ ਇਹਨਾਂ ਨੇ ਹੜਦੁੰਗਬਾਜ਼ੀ ਕੀਤੀ ਸੀ, ਲਾਲ ਕਿਲੇ ਦੇ ਉੱਪਰ ਵੀ ਕਹਿੰਦਾ ਇਹਨਾਂ ਨੇ ਹੁੱਲੜਬਾਜ਼ੀ ਕੀਤੀ ਸੀ, ਔਰ ਕਹਿੰਦਾ ਜਿਹੜੇ ਵੀ ਇਹ ਦਿੱਲੀ ਜਾਣਾ ਚਾਹੁੰਦੇ ਨੇ, ਇਸੇ ਕਰਕੇ ਅਸੀਂ ਇਹਨਾਂ ਨੂੰ ਹਰਿਆਣੇ 'ਚ ਵੜਨ ਨਹੀਂ ਦਿੱਤਾ। ਹੁਣ ਤੱਕ ਕਿਸਾਨ ਕਹਿੰਦੇ ਰਹੇ ਕਿ ਸਾਨੂੰ ਹਰਿਆਣਾ ਦੀ ਸਰਕਾਰ ਨੇ ਨਜਾਇਜ਼ ਰੋਕਿਆ, ਤੇ ਅੱਜ ਕਿਸਾਨ ਫਿਰ ਅੱਗੋਂ ਸਿੱਧੇ ਹੋ ਗਏ ਨੇ। ਉਹਨਾਂ ਵੀ ਅੱਗੋਂ ਠੋਕਵਾਂ ਜਵਾਬ ਦਿੱਤਾ ਹੈ ਕਿਸਾਨ ਆਗੂਆਂ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਕਿਸਾਨ ਆਗੂ ਕਹਿੰਦੇ ਕਿ ਅੱਜ ਪੋਲ ਖੋਲ੍ਹ ਲਈ ਆਪੇ ਹੀ ਬੀਜੇਪੀ ਦੇ ਲੀਡਰਾਂ ਨੇ ਆਪਦੀ। ਉਹ ਕਹਿੰਦੇ ਅੱਜ ਜਦੋਂ ਮਨੋਹਰ ਲਾਲ ਖੱਟਰ ਨੇ ਇਹ ਕਹਿਤਾ ਕਿ ਅਸੀਂ ਰੋਕਿਆ ਹੋਇਆ ਹੈ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਤਾਂ ਅੱਗੇ ਫਿਰ ਸਾਬਕਾ ਸੀਐਮ ਖੱਟਰ ਕਹਿੰਦਾ ਕਿ ਹਰਿਆਣੇ ਦੇ ਲੋਕ ਬੜੇ ਖੁਸ਼ ਨੇ ਵੀ ਇਹਨਾਂ ਨੂੰ ਸ਼ੰਭੂ ਬਾਰਡਰ ਤੇ, ਖਨੌਰੀ ਤੇ ਹੀ ਤੁਸੀਂ ਰੋਕ ਲਿਆ, ਨਹੀਂ ਤਾਂ ਇਹਨਾਂ ਹਰਿਆਣੇ 'ਚ ਵੜ ਕੇ ਬਹੁਤ ਕੁਝ ਗਲਤ ਕਰਨਾ ਸੀ। ਤੇ ਅੱਜ ਇਹ ਗੱਲਾਂ ਕਿਸੇ ਹੋਰ ਛੋਟੇ ਆਗੂ ਨੇ ਨਹੀਂ, ਖੁਦ ਕੇਂਦਰੀ ਮੰਤਰੀ ਹੁਣ ਤੇ ਸਾਬਕਾ ਹਰਿਆਣਾ ਦੇ ਮੁੱਖ ਮੰਤਰੀ ਖੱਟਰ ਨੇ ਬੋਲੀਆਂ ਨੇ ਕਿਸਾਨਾਂ ਬਾਰੇ। ਕਿਸਾਨਾਂ ਨੇ ਇਸ ਗੱਲ ਦਾ ਬਹੁਤ ਬੁਰਾ ਮਨਾਇਆ ਤੇ ਅੱਗੋਂ ਕਿਸਾਨਾਂ ਨੇ ਫਿਰ ਠੋਕਵਾਂ ਤੇ ਮੋੜਵਾਂ ਜਵਾਬ ਦਿੱਤਾ। ਤੇ ਕਿਸਾਨ ਆਗੂ ਕਹਿ ਰਹੇ ਨੇ ਕਿ ਹੜਦੁੰਗਬਾਜ਼ ਤੁਸੀਂ ਹੋ, ਹੁੱਲੜਬਾਜ਼ੀ ਤੁਸੀਂ ਕਰਦੇ ਹੋ, ਤੁਸੀਂ ਸਾਨੂੰ ਨਜਾਇਜ਼ ਤਰੀਕੇ ਨਾਲ ਬਾਰਡਰਾਂ ਤੇ ਰੋਕਿਆ। ਅਸੀਂ ਕਿਤੇ ਵੀ ਕਦੇ ਹੁੱਲੜਬਾਜ਼ੀ ਨਹੀਂ ਕੀਤੀ, ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਅਸੀਂ ਆਪਣੀਆਂ ਮੰਗਾਂ ਲੈ ਕੇ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਆ, ਉਹ ਸਾਡਾ ਅਧਿਕਾਰ ਹੈ। ਤੇ ਨਾਲੇ ਕਿਸਾਨਾਂ ਨੇ ਇਹ ਵੀ ਕਿਹਾ ਕਿ ਤੈਨੂੰ ਹੁਣ ਵੋਟਾਂ ਦੇ ਵਿੱਚ ਕਿਸਾਨ ਸਬਕ ਸਿਖਾ ਦੇਣਗੇ। ਹਰਿਆਣਾ 'ਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਉਹਨਾਂ 'ਚ ਤੈਨੂੰ ਤੇ ਤੇਰੀ ਪਾਰਟੀ ਨੂੰ ਇਹ ਪਤਾ ਲੱਗ ਜਾਏਗਾ ਕਿ ਕਿਸਾਨ ਚੀਜ਼ ਕੀ ਨੇ। ਇਹਨਾਂ ਦੀ ਨਜਾਇਜ਼ ਬੇਇੱਜ਼ਤੀ ਕਰਨੀ, ਨਜਾਇਜ਼ ਇਹਨਾਂ ਨੂੰ ਪੁੱਠਾ ਬੋਲਣਾ, ਉਹ ਕਿੰਨਾ ਕੁ ਮਹਿੰਗਾ ਪੈ ਸਕਦਾ ਹੈ, ਇਹ ਤੁਹਾਨੂੰ ਦਿਖ ਜੇਗਾ। ਇਹ ਗੱਲ ਕਿਸਾਨ ਆਗੂਆ ਸਰਵਣ ਸਿੰਘ ਪੰਧੇਰ ਨੇ ਵੀ ਬੋਲੀ ਹੈ, ਹੋਰ ਆਗੂਆਂ ਦੇ ਵੀ ਬਿਆਨ ਆਏ ਨੇ। ਦੇਖੋ, ਬੀਤੇ ਦਿਨੀ ਕੰਗਣਾ ਰਣੌਤ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਸੀ, ਜਿਹਦੇ ਤੇ ਅੱਜ ਕੰਗਣਾ ਰਣੌਤ ਨੂੰ ਮਾਫੀ ਮੰਗਣੀ ਪੈ ਗਈ। ਅੱਜ ਕੰਗਣਾ ਰਣੌਤ ਦਾ ਰੰਗ ਉੱਡਿਆ ਹੋਇਆ ਸੀ, ਅੱਜ ਕੰਗਣਾ ਰਣੌਤ ਦੀ ਬੁਰੀ ਜਿਹੀ ਹਾਲਤ ਹੋਈ ਸੀ। ਕੰਗਣਾ ਰਣੌਤ ਨੇ ਇਹ ਆਖਿਆ ਬੀਤੇ ਦਿਨ, ਕਹਿੰਦੀ ਵੀ ਤਿੰਨ ਖੇਤੀ ਕਾਨੂੰਨ ਸਹੀ ਸੀਗੇ ਔਰ ਉਹ ਦੁਬਾਰਾ ਫੇਰ ਬਣਨੇ ਚਾਹੀਦੇ ਨੇ, ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿ ਦੁਬਾਰਾ ਫੇਰ ਉਹ ਕਾਨੂੰਨ ਬਣਨ। ਇਹਦੇ ਉੱਪਰ ਜਦੋਂ ਚਾਰ ਚੁਫੇਰਿਓਂ ਕੰਗਣਾ ਨੂੰ ਘੇਰਾ ਪਿਆ, ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਨੇ ਵੀ ਕੰਗਣਾ ਨੂੰ ਲਾਜ਼ਮੀ ਤੌਰ ਤੇ ਘੂਰਿਆ ਝੰਬਿਆ ਹੋਣਾ, ਤਾਂ ਫਿਰ ਅੱਜ ਕੰਗਣਾ ਰਣੌਤ ਨੇ ਮਾਫੀ ਮੰਗੀ ਔਰ ਉਹ ਕਹਿੰਦੀ ਮੈਨੂੰ ਖੇਦ ਹੈ, ਅਫਸੋਸ ਹੈ ਕਿ ਮੈਂ ਇਹ ਸ਼ਬਦ ਬੋਲ ਗਈ, ਤੇ ਨਾਲੇ ਕਹਿੰਦੀ ਮੈਂ ਆਪਣੇ ਸ਼ਬਦ ਵਾਪਸ ਲੈਨੀ ਆ, ਤੇ ਨਾਲੇ ਕਹਿੰਦੀ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੇ ਕਾਨੂੰਨ ਆਪ ਵਾਪਸ ਲੈ ਲਏ ਸੀ, ਉਹਨਾਂ ਦੀ ਗਰਿਮਾ, ਉਹਨਾਂ ਦੀ ਲਾਜ ਰੱਖਣ ਦੇ ਲਈ ਸਾਨੂੰ ਕੋਈ ਅਧਿਕਾਰ ਨਹੀਂਗਾ ਕਿ ਅਸੀਂ ਐਦਾਂ ਬੋਲੀਏ ਜਿਵੇਂ ਮੈਂ ਕੱਲ੍ਹ ਬੋਲ ਬੈਠੀ। ਉਹ ਇਹ ਕਹਿ ਰਹੀ ਹੈ। ਤੇ ਅੱਜ ਨਵਾਂ ਸਿਆਪਾ ਖੱਟਰ ਸਾਹਿਬ ਨੇ ਛੇੜ ਲਿਆ ਆਪੇ ਹੀ। ਉਹ ਕਹਿੰਦੇ ਨੇ ਆ ਬੈਲ ਮੁਝੇ ਮਾਰ ਵਾਲੀ ਨੀਤੀ ਇਹਨਾਂ ਬੀਜੇਪੀ ਦੇ ਲੀਡਰਾਂ ਦੀ ਬਣੀ ਹੈ। ਕਹਿੰਦੇ ਕਿ ਜਦੋਂ ਵੀ ਰੱਬ ਮਾਰਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਉਹ ਸਿਰਫ ਮੱਤ ਮਾਰਦਾ। ਤਾਂ ਐਦਾਂ ਦੀ ਹਾਲਤ ਹੀ ਬੀਜੇਪੀ ਦੀ ਨਜ਼ਰ ਆ ਰਹੀ ਹੈ, ਕਿਉਂਕਿ ਉਕਣੀ ਮੁਕਣੀ ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲਾ ਤੇ ਦੂਜੀ ਤਿਆਰ, ਇਹ ਹਾਲਤ ਬੀਜੇਪੀ ਦੀ ਬਣੀ ਪਈ ਹੈ। ਜਿੱਦਾਂ ਕੱਲ੍ਹ ਅਜੇ ਕੰਗਣਾ ਦਾ ਬਿਆਨ ਇਹਨਾਂ ਤੋਂ ਸੂਤ ਨਹੀਂ ਆਉਂਦਾ ਪਿਆ ਤੇ ਅੱਜ ਖੱਟਰ ਸਾਹਿਬ ਨੇ ਫੇਰ ਕਿਸਾਨਾਂ ਬਾਰੇ ਬਿਆਨ ਦੇ ਦਿੱਤਾ। ਤਾਂ ਹੁਣ ਬਹੁਤ ਭਾਰੀ ਵਿਰੋਧ ਕਿਸਾਨਾਂ ਦਾ ਬੀਜੇਪੀ ਨੂੰ ਹਰਿਆਣਾ ਦੇ ਵਿੱਚ ਝੱਲਣਾ ਪੈ ਰਿਹਾ, ਖਾਸ ਕਰਕੇ ਜਿਹੜੇ ਚੇਤਨ ਕਿਸਾਨ ਨੇ ਜਾਂ ਜਥੇਬੰਦ ਕਿਸਾਨ ਨੇ ਉਹਨਾਂ ਦਾ। ਤਾਂ ਦੇਖੋ, ਲੰਬੇ ਟਾਈਮ ਤੋਂ ਬੀਜੇਪੀ ਕਿਸਾਨਾਂ ਦੇ ਨਾਲ ਉਲਝੀ ਹੋਈ ਆ। ਜਦੋਂ ਤੋਂ ਤਿੰਨ ਖੇਤੀ ਕਾਨੂੰਨ ਬਣਾਏ, ਉਦੋਂ ਤੋਂ ਤਿੰਨ ਖੇਤੀ ਕਾਨੂੰਨ ਬਣਾਏ, ਕਿਸਾਨਾਂ ਨੇ ਫੜ ਲਿਆ ਛੇਤੀ। ਕਿਸਾਨ ਕਹਿੰਦੇ ਵੀ ਇਹ ਤਿੰਨੇ ਕਾਨੂੰਨ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਖੇਤੀ ਦੇਣ ਲਈ ਬਣਾਏ ਨੇ, ਅਸੀਂ ਨਹੀਂ ਚੱਲਣ ਦੇਣੇ। ਬੀਜੇਪੀ ਕਹਿੰਦੀ ਰਹੀ, ਮੋਦੀ ਸਾਹਿਬ ਕਹਿੰਦੇ ਰਹੇ, ਅਮਿਤ ਸ਼ਾਹ ਕਹਿੰਦੇ ਰਹੇ ਵੀ ਬੜੇ ਵਧੀਆ ਕਾਨੂੰਨ ਨੇ, ਲਾਗੂ ਅਸੀਂ ਤਾਂ ਕਰਨੇ ਹੀ ਕਰਨੇ ਆ, ਵਾਪਸ ਲੈਣ ਦਾ ਸਵਾਲ ਹੀ ਨਹੀਂ। ਕਿਸਾਨਾਂ ਨੇ ਅੰਦੋਲਨ ਛੇੜਤਾ ਸੀ, ਕਿਸਾਨ ਡਟ ਗਏ ਤੇ 13-14 ਮਹੀਨੇ ਕਿਸਾਨ ਲੜਾਈ ਲੜਦੇ ਰਹੇ। ਬੀਜੇਪੀ ਨੇ ਐਂਡ ਤੱਕ ਜਾ ਕੇ ਜਦੋਂ ਸਾਰਾ ਅਗਲਾ ਬੰਨਾ ਵੇਖ ਲਿਆ ਵੀ ਇਹ ਨਹੀਂ ਪਿੱਛੇ ਹਟਦੇ, ਉਦੋਂ ਫਿਰ ਉਹ ਕਾਨੂੰਨ ਵਾਪਸ ਲੈ ਲਏ। ਉਦੋਂ ਤੋਂ ਬੀਜੇਪੀ ਦਾ ਕਿਸਾਨਾਂ ਨਾਲ ਸਿੱਧਾ ਪੇਚਾ ਪਿਆ ਹੋਇਆ। ਕਿਸਾਨ ਇਹ ਕਹਿੰਦੇ ਨੇ ਕਿ ਇਹ ਬੀਜੇਪੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚੱਲ ਰਹੀ ਹੈ ਤੇ ਉਹਦੇ ਕਈ ਸਾਰੇ ਸੰਕੇਤ ਸਬੂਤ ਬੀਜੇਪੀ ਆਪ ਵੀ ਦਿੰਦੀ ਰਹਿੰਦੀ ਹੈ। ਤੇ ਉਸ ਤੋਂ ਬਾਅਦ ਫਿਰ ਬੀਜੇਪੀ ਨੇ ਤਰ੍ਹਾਂ ਤਰ੍ਹਾਂ ਦੀਆਂ ਹੋਰ ਐਸੀਆਂ ਹਰਕਤਾਂ ਕੀਤੀਆਂ ਜਿੱਥੋਂ ਕਿਸਾਨਾਂ ਨੂੰ ਇੰਜ ਯਕੀਨ ਹੋ ਗਿਆ ਵੀ ਵਾਕਈ ਇਹ ਸਾਡੇ ਉਲਟ ਨੇ। ਜਿਵੇਂ ਕਿ ਜਦੋਂ ਦਿੱਲੀ ਤੋਂ ਉਠਾਇਆ ਸੀ, ਜਿਹੜੀਆਂ ਮੰਗਾਂ ਲਿਖਤੀ ਮੰਨ ਕੇ ਉਠਾਇਆ ਸੀ, ਐਮਐਸਪੀ ਗਰੰਟੀ ਕਾਨੂੰਨ ਦੇਣਾ, ਸਵਾਮੀਨਾਥਨ ਰਿਪੋਰਟ ਲਾਗੂ ਕਰਨੀ, ਉਹ ਸਾਰਾ ਤਾਂ ਕੁਝ ਵੀ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਜਿੱਦਾਂ ਦੇ ਬਿਆਨ ਇਹਨਾਂ ਦੇ ਆਗੂਆਂ ਦੇ ਆਉਂਦੇ ਰਹੇ ਨੇ, ਤਾਂ ਪੰਜਾਬ ਵੋਟਾਂ ਜਦੋਂ ਪਈਆਂ, ਪਿੱਛੇ ਐਮਪੀ ਦੀਆਂ ਚੋਣਾਂ ਹੋਈਆਂ, ਪੰਜਾਬ ਤੇ ਹਰਿਆਣੇ 'ਚ ਕਿਸਾਨਾਂ ਨੇ ਬੀਜੇਪੀ ਨੂੰ ਬਹੁਤ ਘੇਰਿਆ। ਪਰ ਹੁਣ ਪਿੱਛੇ ਜੇ ਤੋਂ ਫੇਰ ਬੀਜੇਪੀ ਦੇ ਕਈ ਆਗੂਆਂ ਨੇ ਕਿਸਾਨਾਂ ਦੇ ਖਿਲਾਫ ਸਿੱਧੀ ਬਿਆਨਬਾਜ਼ੀ ਸ਼ੁਰੂ ਕੀਤੀ, ਜਿਨ੍ਹਾਂ 'ਚ ਰਵਨੀਤ ਬਿੱਟੂ ਜੀ ਨੂੰ ਹਰਾਤਾ ਲੋਕਾਂ ਨੇ, ਪਰ ਬੀਜੇਪੀ ਨੇ ਕੇਂਦਰੀ ਮੰਤਰੀ ਬਣਾਤਾ। ਉਹਨੇ ਵੀ ਕਿਸਾਨਾਂ ਬਾਰੇ ਕਾਫੀ ਤਲਖ ਤੇ ਗਲਤ ਟਿੱਪਣੀਆਂ ਬੋਲੀਆਂ। ਤੇ ਹੁਣ ਕੰਗਣਾ ਰਣੌਤ ਨੇ ਪਿੱਛੇ ਜਿਹਾ ਪਹਿਲਾਂ ਤਾਂ ਇਹ ਕਹਿਤਾ ਵੀ ਇਹ ਕਿਸਾਨ ਨਹੀਂ, ਇਹਨਾਂ ਦੇ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਬਹੁਤ ਕਤਲ ਤੇ ਬਲਾਤਕਾਰ ਹੋਏ। ਉਸ ਤੋਂ ਬਾਅਦ ਵੱਡਾ ਰੌਲਾ ਪਿਆ, ਪੂਰੀ ਬੀਜੇਪੀ ਨੂੰ ਘੇਰ ਲਿਆ ਕਿਸਾਨਾਂ ਨੇ, ਬੁੱਧੀਜੀਵੀਆਂ ਨੇ, ਮੀਡੀਏ ਪੱਤਰਕਾਰਾਂ ਨੇ, ਜਿਹੜੇ ਲੋਕ ਪੱਖੀ ਸੀ। ਤਾਂ ਫਿਰ ਬੀਜੇਪੀ ਨੂੰ, ਪਾਰਟੀ ਨੂੰ ਕੰਗਣਾ ਦੇ ਵਿਰੋਧ ਚ ਆਉਣਾ ਪਿਆ, ਭਾਵੇਂ ਕੰਗਣਾ ਉਹਨਾਂ ਦੀ ਜਿਤਾਈ ਹੋਈ ਐਮਪੀ ਸੀ। ਔਰ ਕੰਗਣਾ ਨੂੰ ਤਾੜਨਾ ਵੀ ਕੀਤੀ ਵੀ ਅੱਗੇ ਤੋਂ ਕੋਈ ਵੀ ਬਿਆਨ ਐਸਾ ਨਹੀਂ ਦੇਣਾ ਪਾਰਟੀ ਤੋਂ ਪੁੱਛੇ ਬਿਨਾਂ। ਪਰ ਕੰਗਣਾ ਰੁਕੀ ਉਹ ਤੋਂ ਬਾਅਦ ਫੇਰ ਨਹੀਂ। ਜਦੋਂ ਉਹਦੀ ਐਮਰਜੈਂਸੀ ਫਿਲਮ ਆਈ, ਉਹ ਫਿਰ ਕਈ ਗੱਲਾਂ ਐਸੀਆਂ ਬੋਲ ਗਈ ਜਿਹਦੇ ਉੱਪਰ ਰੌਲਾ ਪਿਆ। ਤੇ ਫੇਰ ਹੁਣ ਕੀ ਹੋਇਆ? ਕੱਲ ਫੇਰ ਕੰਗਣਾ ਨੇ ਕਹਿਤਾ ਵੀ ਤਿੰਨ ਖੇਤੀ ਕਾਨੂੰਨ ਸਹੀ ਹੈ ਤਾਂ ਫੇਰ ਲਾਗੂ ਹੋਣੇ ਚਾਹੀਦੇ ਆ। ਰੌਲਾ ਉਹਦੇ ਤੇ ਫੇਰ ਵੱਡਾ ਭਖ ਗਿਆ, ਸਾਰੀਆਂ ਵਿਰੋਧੀ ਪਾਰਟੀਆਂ ਬੋਲੀਆਂ ਤੇ ਅੱਜ ਰਹਿੰਦੀ ਖੂੰਦੀ ਕਸਰ ਜਿਹੜੀ ਸੀ ਉਹ ਮਨੋਹਰ ਲਾਲ ਖੱਟਰ ਨੇ ਆਪ ਹੀ ਕੱਢਤੀ ਹੈ। ਤੇ ਉਧਰ ਵਿਰੋਧੀ ਪਾਰਟੀਆਂ ਨੂੰ ਵੀ ਪੂਰਾ ਮੌਕਾ ਮਿਲ ਗਿਆ। ਜਿਹੜੇ ਕਾਂਗਰਸ ਦੇ ਸਭ ਤੋਂ ਵੱਡੇ ਆਗੂ ਇਸ ਟਾਈਮ ਮੱਲਿਕਾਰਜੁਨ ਖੜਗੇ, ਉਹਦਾ ਬਿਆਨ ਆ ਗਿਆ। ਉਹ ਕਹਿੰਦਾ ਕਿ ਬੀਜੇਪੀ ਕਿਸਾਨਾਂ ਨਾਲ ਦੁਬਾਰਾ ਫੇਰ ਧਰੋਹ ਕਰਨਾ ਚਾਹੁੰਦੀ ਆ, ਦੁਬਾਰਾ ਫੇਰ ਉਹੀ ਕਾਨੂੰਨ ਲਿਆਉਣ ਦੀਆਂ ਗੱਲਾਂ ਕਰ ਰਹੀ ਆ ਜਿਨ੍ਹਾਂ ਖਿਲਾਫ ਕਿਸਾਨਾਂ ਨੇ ਲੜਾਈ ਲੜੀ। ਉਹ ਕਹਿੰਦਾ ਕਿ ਇਹ ਅੰਦਰ ਖਾਤੇ ਬੀਜੇਪੀ ਬੜਾ ਕੁਝ ਕਰਨਾ ਚਾਹੁੰਦੀ ਹੈ ਕਿਸਾਨਾਂ ਦੇ ਖਿਲਾਫ। ਕਹਿੰਦਾ ਪਹਿਲਾਂ ਇਹਨਾਂ ਨੇ 750 ਦੇ ਕਰੀਬ ਕਿਸਾਨ ਸ਼ਹੀਦ ਕਰਾਏ, ਫਿਰ ਇੱਕ ਵਾਰ ਕਾਨੂੰਨ ਵਾਪਸ ਲਏ, ਹੁਣ ਫੇਰ ਇਹ ਲਾਗੂ ਕਰਨ ਦੀਆਂ ਗੱਲਾਂ ਕਰ ਰਹੇ ਨੇ ਔਰ ਇਹ ਵੱਡਾ ਮੁੱਦਾ ਹੈ। ਉਹ ਕਹਿੰਦਾ ਜਿਹੜੇ ਕਿਸਾਨਾਂ ਨੂੰ ਇਹ ਪਰਜੀਵੀ ਅੰਦੋਲਨ ਜੀਵੀ ਕਹਿੰਦੇ ਰਹੇ, ਉਹ ਕਿਸਾਨ ਅੱਜ ਇਹਨਾਂ ਨੂੰ ਮਾਫ ਨਹੀਂ ਕਰਨਗੇ। ਔਰ ਕਾਂਗਰਸ ਦੇ ਸੀਨੀਅਰ ਆਗੂ ਨੇ ਕਿਹਾ ਕਿ ਹੁਣ ਜਦੋਂ ਮਨੋਹਰ ਲਾਲ ਖੱਟਰ ਖੁਦ ਹੀ ਕਿਸਾਨਾਂ ਨੂੰ ਹੁੱਲੜਬਾਜ਼ ਤੇ ਹੜਦੁੰਗ ਮਚਾਉਣ ਵਾਲੇ ਕਹਿ ਰਿਹਾ, ਤਾਂ ਇਹਨੂੰ ਕਿਸਾਨ ਮਾਫ ਨਹੀਂ ਕਰਨਗੇ। ਦੇਖੋ, ਉਹ ਵਿਰੋਧੀ ਪਾਰਟੀਆਂ ਕੀ ਬੋਲ ਰਹੀਆਂ ਨੇ, ਉਹਨਾਂ ਦਾ ਤਾਂ ਕੰਮ ਹੀ ਹੈ ਵਿਰੋਧ 'ਚ ਬੋਲਣਾ, ਪਰ ਇਹ ਗੱਲ ਜਾਪਦੀ ਵੀ ਸਹੀ ਹੈ ਕਿ ਬੀਜੇਪੀ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰ ਰਹੀ ਹੈ। ਜਿਹੜੀ ਇੱਕ ਮਿਨੀਮਮ ਸਮਝ ਹੋਣੀ ਚਾਹੀਦੀ ਹੈ ਇੱਕ ਲੀਡਰ ਨੂੰ ਵੀ ਵੋਟਾਂ ਦੇ ਦਿਨ ਨੇ, ਵੋਟਾਂ ਦੇ ਦਿਨਾਂ 'ਚ ਤਾਂ ਇੱਕ ਵੱਡੀ ਕੈਟਾਗਰੀ ਕਿਸਾਨ ਵੋਟ ਵੀ ਉਹਦੀ ਵੋਟ ਅਸੀਂ ਨਾ ਤੋੜੀਏ। ਤੇ ਪਰ ਇਹ ਪਤਾ ਨਹੀਂ ਕਿਹੋ ਜਿਹੇ ਲੀਡਰ ਨੇ। ਇੱਥੋਂ ਤੱਕ ਕਿਸਾਨ ਆਗੂ ਬੋਲੇ, ਕਹਿੰਦੇ ਵੀ ਇਹ ਜਿਹੜਾ ਸੀਐਮ ਖੱਟਰ ਏ, ਇਹਨੇ ਕਿਸਾਨ ਅੰਦੋਲਨ ਵੇਲੇ ਵੀ ਐਸੇ ਬਿਆਨ ਦਿੱਤੇ ਸੀ ਜਿਹੜੇ ਬਹੁਤ ਵਿਵਾਦਤ ਸੀ, ਜਿਨ੍ਹਾਂ 'ਚ ਇਹਨੇ ਕਿਹਾ ਸੀ ਖੱਟਰ ਨੇ ਕਿ ਬੀਜੇਪੀ ਦੇ ਆਗੂਆਂ ਨੂੰ ਲੋਕ ਇਕੱਠੇ ਕਰਕੇ 100-200 ਬੰਦਾ ਤੇ ਇਹਨਾਂ ਅੰਦੋਲਨਕਾਰੀ ਕਿਸਾਨਾਂ ਨੂੰ ਘੇਰਨਾ ਚਾਹੀਦਾ, ਡਾਂਗ ਚੁੱਕਣੀ ਚਾਹੀਦੀ ਹੈ। ਜੇ ਜੇਲ੍ਹ ਵੀ ਚਲੇ ਜਾਓਗੇ ਤਾਂ ਵੱਡੇ ਲੀਡਰ ਬਣ ਕੇ ਬਾਹਰ ਆਓਗੇ ਜੇਲ੍ਹ ਚੋਂ। ਇਹ ਗੱਲਾਂ ਸਰਵਣ ਸਿੰਘ ਪੰਧੇਰ ਜਿਹੜੇ ਕਿਸਾਨ ਆਗੂ ਆ ਉਹਨਾਂ ਨੇ ਆਖੀਆਂ ਵੀ ਇਦਾਂ ਦੀਆਂ ਕਈ ਵਾਰ ਗੱਲਾਂ ਜਿਹੜਾ ਸੀਐਮ ਖੱਟਰ ਉਹਨੇ ਕੀਤੀਆਂ ਨੇ ਤੇ ਹੁਣ ਫੇਰ ਉਹਨੇ ਉਹੀ ਰਾਗ ਅਲਾਪਿਆ। ਤੇ ਅੱਜ ਫੇਰ ਕੀ ਕਹਿਤਾ ਸਾਬਕਾ ਸੀਐਮ ਖੱਟਰ, ਕੇਂਦਰੀ ਮੌਜੂਦਾ ਮੰਤਰੀ ਨੇ, ਉਹਨੇ ਕਹਿਤਾ ਕਿ ਇਹ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਨੇ, ਦਿੱਲੀ ਜਾਣਾ ਚਾਹੁੰਦੇ ਨੇ, ਇਹ ਕਿਸਾਨ ਨਹੀਂ ਗੇ, ਇਹ ਹੁੱਲੜਬਾਜ਼ ਨੇ, ਇਹਨਾਂ ਨੇ ਹੜਦੁੰਗ ਮਚਾਉਣਾ ਹੈ ਤੇ ਸਾਨੂੰ ਪਤਾ ਹੈ, ਇਸ ਕਰਕੇ ਅਸੀਂ ਕਿਉਂ ਇਹਨਾਂ ਨੂੰ ਦਿੱਲੀ ਜਾਣ ਦੇਵਾਂਗੇ। ਕਹਿੰਦਾ ਹਰਿਆਣੇ ਦੇ ਲੋਕ ਖੁਸ਼ ਨੇ ਵੀ ਹੁੱਲੜਬਾਜ਼ਾਂ ਨੂੰ ਉੱਥੇ ਹੀ ਬਿਠਾ ਲਿਆ, ਅੱਗੇ ਨਹੀਂ ਜਾਣ ਦਿੱਤਾ। ਤੇ ਹੁਣ ਇਹਦਾ ਜੋ ਨਤੀਜਾ ਨਿਕਲਣਾ ਇਹਨਾਂ ਬਿਆਨਾਂ ਦਾ, ਉਹ ਤਾਂ ਜਦੋਂ ਹਰਿਆਣਾ ਦੀਆਂ ਵੋਟਾਂ ਦਾ ਨਤੀਜਾ ਆਉਣਾ 8-9 ਤਰੀਕ ਨੂੰ, ਉਦੋਂ ਪਤਾ ਲੱਗੇਗਾ ਵੀ ਕੀ ਇਹਦਾ ਅਸਰ ਪੈਂਦਾ। ਉਂਝ ਲੱਗਦਾ ਵੀ ਅਸਰ ਪਏਗਾ। ਬੀਜੇਪੀ ਦੇ ਆਗੂਆਂ ਨੇ ਆਪਦੀ ਫੱਟੀ ਆਪੇ ਪੋਚ ਲੈਣੀ ਹੈ। ਬਹੁਤ ਥੋੜੇ ਲੋਕ ਨੇ ਜਿਹੜੇ ਕਿਸਾਨਾਂ ਦੇ ਖਿਲਾਫ ਹੋ ਸਕਦੇ ਨੇ ਜਾਂ ਜਿਹੜੇ ਕਿਸਾਨਾਂ ਦੇ ਖਿਲਾਫ ਬਿਆਨ ਦੇਣ ਦੇ ਨਾਲ ਖੁਸ਼ ਹੋ ਸਕਦੇ ਨੇ, ਬਾਕੀ ਨਹੀਂ। ਬਾਕੀ ਸਾਰੇ ਲੋਕ ਕਿਸਾਨਾਂ ਦੇ ਪੱਖ 'ਚ ਨੇ। ਸਾਰਿਆਂ ਨੂੰ ਪਤਾ ਹੈ ਕਿ ਜਦੋਂ ਅੱਗੇ ਮੋਦੀ ਨੇ ਮਾਫੀ ਮੰਗੀ ਸੀ ਤਾਂ ਉਹ ਐਵੇਂ ਨਹੀਂ ਸੀ ਮੰਗੀ। ਕਹਿੰਦੇ ਤਾਂ ਉਦੋਂ ਵੀ ਸੀ ਵੀ ਤਿੰਨੇ ਕਾਨੂੰਨ ਠੀਕ ਨੇ, ਸਹੀ ਨੇ, ਵਧੀਆ ਨੇ, ਤੇ ਪਰ ਬਾਅਦ ਚੋਂ ਮਾਫੀ ਮੰਗਣੀ ਪਈ ਸੀ ਤਾਂ ਮਾਫੀ ਐਵੇਂ ਖੰਡ ਖਾਂਦੇ ਨਹੀਂ ਸੀ ਮੰਗ ਲਈ, ਮਜਬੂਰ ਹੋਏ ਸੀ। ਜਦੋਂ ਪੂਰੀ ਦੁਨੀਆ 'ਚ ਰੌਲਾ ਪੈ ਗਿਆ ਵੀ ਗਲਤ ਕਾਨੂੰਨ ਨੇ, ਧੱਕੇ ਨਾਲ ਲਾਗੂ ਕਰਨਾ ਚਾਹੁੰਦੇ ਨੇ, ਤਾਂ ਫਿਰ ਮਰਦੀ ਨੇ ਅੱਕ ਚੱਬਿਆ ਸੀ।
ਇਹ ਭੁੱਲਣਾ ਨਹੀਂ ਚਾਹੀਦਾ ਬੀਜੇਪੀ ਨੂੰ ਕਿ ਪਹਿਲਾਂ ਬਣਾਏ, ਆਪਦੇ ਹੱਥੀਂ ਬਣਾਏ ਕਾਨੂੰਨ ਵਾਪਸ ਲਏ ਨੇ ਤੇ ਅੱਜ ਫੇਰ ਇਹ ਖੁਦ ਹੀ ਕਿੱਦਾਂ ਦਾ ਮਾਹੌਲ ਬਣਾ ਰਹੇ ਨੇ। ਸੋ ਤੁਹਾਡਾ ਕੀ ਵਿਚਾਰ ਹੈ? ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।